ਰਚਿਆ ਰਿਆਇਤ ਦੇਗ ਤੇਗ ਫਤਿਹ ਕੀ ਜੀਤ, ਸ੍ਰੀ ਸਾਹਿਬ ਜੀ ਸਹਾਇ। ਖਾਲਸੇ ਜੀ ਕੇ ਬੋਲ ਬਾਲੇ, ਬੋਲੋ ਜੀ ਵਾਹਿਗੁਰੂ। ਕੇਸ ਦਾਨ ਰਹਿਤ ਦਾਨ।
ਉਹਨਾਂ ਨੂੰ ਬੇਨਤੀ ਹੈ ਜੀ, ਗ੍ਰੰਥੀ ਸਾਹਿਬਾਨ ਜੀ ਨੂੰ ਬੇਨਤੀ ਹੈ ਜੀ, ਗੁਰੂ ਪਾਤਸ਼ਾਹ ਜੀ ਵੱਲੋਂ ਬਖਸ਼ਿਸ਼ ਸਿਰੋਂ ਪਾਓ, ਸਨਮਾਨ ਆਪ ਜੀ ਪ੍ਰਾਪਤ ਕਰੋ।
ਗ੍ਰੰਥੀ ਸਿੰਘ ਬਾਬਾ ਬੱਚਿਤਰ ਸਿੰਘ ਦੀ ਅਨਮੋਲ ਸੇਵਾ ਵੀਹ ਸਾਲਾਂ ਦੀ ਲਗਾਤਾਰ ਗੁਰਸੇਵਾ ਤੋਂ ਬਾਅਦ ਪਿੰਡ ਡੱਲ ਵਾਸੀਆਂ ਵੱਲੋਂ ਕੀਤਾ ਗਿਆ ਅਨੋਖਾ ਵਿਦਾਇਗੀ ਸਮਾਰੋਹ। ਗੁਰਦੁਆਰਾ ਗੁਰੂ ਨਾਨਕ ਨਿਵਾਸ, ਪਿੰਡ ਡੱਲ ਵਿਖੇ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਿੰਘ ਬਾਬਾ ਬੱਚਿਤਰ ਸਿੰਘ ਦੀ ਸੇਵਾ ਨੂੰ ਸਮਰਪਿਤ
ਸਤਿ ਸ੍ਰੀ ਅਕਾਲ।
ਅਲੱਗ ਅਲੱਗ ਸੇਵਾ ਪਿੱਛੋਂ ਵਿਦਾਇਗੀ ਦਿੱਤੀ ਗਈ। ਪਿਛਲੇ ਵੀਹ ਸਾਲਾਂ ਤੱਕ ਲਗਾਤਾਰ ਸੇਵਾ ਨਿਭਾਉਂਦੇ ਹੋਏ ਬਾਬਾ ਜੀ ਨੇ ਬਿਨਾਂ ਕਿਸੇ ਭੇਦ ਭਾਵ ਜਾਂ ਈਰਖਾ ਤੋਂ ਸੰਗਤ ਦੀ ਖਿਦਮਤ ਕੀਤੀ। ਉਹ ਹਮੇਸ਼ਾ ਪ੍ਰੇਮ, ਨਿਮਰਤਾ ਅਤੇ ਸਤਿਕਾਰ ਨਾਲ ਹਰ ਗੁਰਸਿੱਖ ਨਾਲ ਪੇਸ਼ ਆਉਂਦੇ ਰਹੇ।
ਸਤਿ ਸ੍ਰੀ ਅਕਾਲ।
ਵਿਦਾਇਗੀ ਸਮੇਂ ਪੂਰੇ ਪਿੰਡ ਦੀ ਸੰਗਤ ਨੇ ਬਾਬਾ ਜੀ ਨੂੰ ਹਾਰ, ਸਿਰੋਪਾਏ ਅਤੇ ਨਗਦ ਰਕਮ ਦੇ ਕੇ ਸਨਮਾਨਿਤ ਕੀਤਾ। ਸੰਗਤ ਵੱਲੋਂ ਉਹਨਾਂ ਦੀ ਲੰਮੀ ਸੇਵਾ ਨੂੰ ਯਾਦਗਾਰ ਬਣਾਉਂਦਿਆਂ ਭਰਪੂਰ ਸਤਿਕਾਰ ਨਾਲ ਵਿਦਾ ਕੀਤਾ ਗਿਆ।
ਐ ਨੂੰ ਇੱਧਰ ਨੂੰ ਐ ਐ ਸਾਈਡ ਹੁੰਦੇ ਜਾਓ, ਇੱਧਰ ਇੱਧਰ ਐ ਸਾਈਡ
ਇਸ ਮੌਕੇ ਤੇ ਬਾਬਾ ਜੀ ਵੱਲੋਂ ਵੀ ਸੰਗਤ ਲਈ ਆਪਣੇ ਘਰ 'ਚ ਚਾਹ ਪਾਣੀ ਦਾ ਪ੍ਰੋਗਰਾਮ ਰੱਖਿਆ ਗਿਆ, ਜਿਸ ਵਿੱਚ ਪੂਰੇ ਪਿੰਡ ਦੀ ਹਾਜ਼ਰੀ ਰਹੀ।
ਖੋਲ੍ਹ ਜੋ ਮਾੜੇ ਜਿਹੇ।
ਸਤਿ ਸ੍ਰੀ ਅਕਾਲ।
ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਹੂੰ
ਬੱਚਿੱਤਰ ਸਿੰਘ ਜੀ ਦੀ ਵਿਦਾਈ ਸਮਾਰੋਹ ਹੈ। ਆਪ ਸਭ ਨੂੰ ਪਤਾ ਹੀ ਹੈ ਕਿ ਬਾਬਾ ਜੀ ਨੇ ਕਾਫੀ ਲੰਬਾ ਅਰਸਾ, ਤਕਰੀਬਨ ਵੀਹ ਬਾਈ ਸਾਲ ਗੁਰੂ ਘਰ ਦੀ ਸੇਵਾ ਕੀਤੀ ਹੈ। ਬਾਬਾ ਜੀ ਇੱਕ ਨਿਹਾਇਤ ਭਲੇ ਮਾਨਸ, ਇਮਾਨਦਾਰ ਤੇ ਸ਼ਰੀਫ ਇਨਸਾਨ ਸਨ। ਜਿੰਨੀ ਵੀ ਬਾਬਾ ਜੀ ਤੋਂ ਸੇਵਾ ਹੋਈ, ਸ਼ਾਇਦ ਹੀ ਕੋਈ ਇਸ ਤਰ੍ਹਾਂ ਕਰ ਸਕੇ। ਬਾਬਾ ਜੀ ਨੇ ਆਪਣੇ ਡਿਊਟੀ ਨੂੰ ਫਰਜ਼ ਸਮਝ ਕੇ ਅੰਜਾਮ ਦਿੱਤਾ। ਬੜੀ ਕਠਿਨ ਡਿਊਟੀ ਹੈ, ਕਹਿਣਾ ਬਹੁਤ ਆਸਾਨ ਹੈ, ਪਰ ਇਸ ਡਿਊਟੀ ਨੂੰ ਨਿਭਾਉਣਾ ਬੜਾ ਔਖਾ ਹੈ। ਬਾਬਾ ਜੀ ਨੇ ਹਮੇਸ਼ਾ ਸੰਗਤ ਦਾ ਸਤਿਕਾਰ ਕੀਤਾ। ਅਸੀਂ ਬਾਬਾ ਜੀ ਨੂੰ ਸਮੂਹ ਸੰਗਤ ਦੀ ਤਰਫੋਂ ਇਹੋ ਹੀ ਬੇਨਤੀ ਕਰਦੇ ਹਾਂ ਕਿ ਸਮੂਹ ਸੰਗਤ ਤੋਂ ਗੁਰੂ ਘਰ ਵਿੱਚ ਆਉਂਦਿਆਂ ਜਾਂਦਿਆਂ ਕੋਈ ਵੀ ਊਚ ਨੀਚ, ਵੱਡੀ ਛੋਟੀ ਗੱਲ ਕਹੀ ਗਈ ਹੋਵੇ ਤੇ ਬਾਬਾ ਜੀ ਆਪਣੇ ਦਿਲ 'ਚ ਨਾ ਰੱਖਦਿਆਂ ਹੋਇਆਂ ਇੱਥੇ ਹੀ ਉਸ ਗੱਲ ਨੂੰ ਸਮਝ ਕੇ ਛੱਡਣ ਤੇ ਇਸੇ ਤਰ੍ਹਾਂ ਹੀ ਗੁਰੂ ਘਰ ਵਿੱਚ ਆਉਂਦੇ ਜਾਂਦੇ ਰਹਿਣ, ਸਮੂਹ ਸੰਗਤਾਂ ਨਾਲ ਆਪਣਾ ਪਿਆਰ ਭਾਈਚਾਰਾ ਬਣਾਈ ਰੱਖਣ। ਦਾਸ ਸਮੂਹ ਸੰਗਤ ਦੀ ਤਰਫੋਂ ਜੇ ਕੋਈ ਗੱਲ ਦੀ ਉੱਚੀ ਨੀਵੀਂ ਹੋਈ ਹੋਵੇ ਤੇ ਬਾਬਾ ਜੀ ਤੋਂ ਮਾਫੀ ਮੰਗਦੇ ਹਾਂ। ਬਾਬਾ ਜੀ ਆਪਣਾ ਸੁੱਖ ਸ਼ਾਂਤੀ ਨਾਲ ਆਪਣੇ ਗੋਡਿਆਂ ਦਾ ਇਲਾਜ ਕਰਾ ਕੇ ਵਾਪਸ ਸਹੀ ਸਲਾਮਤ ਆਪਣੀ ਡਿਊਟੀ ਤੇ ਪਹੁੰਚਣ, ਸਮੂਹ ਸੰਗਤ ਨੂੰ ਬੜੀ ਖੁਸ਼ੀ ਹੋਵੇਗੀ। ਅਸੀਂ ਨਵਾਂ ਬਾਬਾ ਜੀ ਭਾਈ ਇੰਦਰਪ੍ਰੀਤ ਸਿੰਘ ਜੀ ਨੂੰ ਵੀ ਬੇਨਤੀ ਕਰਦੇ ਹਾਂ ਕਿ ਜਿਸ ਤਰ੍ਹਾਂ ਬਾਬਾ ਜੀ ਨੇ ਬੜੀ ਇਮਾਨਦਾਰੀ, ਸਹੀ ਤਰੀਕੇ ਨਾਲ ਡਿਊਟੀ ਨਿਭਾਈ ਹੈ, ਇਹ ਵੀ ਆਪਣੀ ਡਿਊਟੀ ਨੂੰ ਇਸ ਤਰ੍ਹਾਂ ਹੀ ਅੰਜਾਮ ਦੇਣ। ਵਾਹਿਗੁਰੂ ਜੀ।
ਇਹ ਖਬਰ ਖੇਮਕਰਨ ਦੇ ਪਿੰਡ ਡੱਲ ਤੋਂ ਹੈ, ਜਿੱਥੇ ਗੁਰਦੁਆਰਾ ਗੁਰੂ ਨਾਨਕ ਨਿਵਾਸ ਵਿਖੇ ਬਾਬਾ ਬੱਚਿਤਰ ਸਿੰਘ ਜੀ ਨੇ ਵੀਹ ਸਾਲਾਂ ਤੱਕ ਗੁਰਸੇਵਾ ਦਾ ਅਨਮੋਲ ਯੋਗਦਾਨ ਪਾਇਆ। ਉੱਥੇ ਹੀ ਅੱਜ ਇਹਨਾਂ ਦੀ ਰਿਟਾਇਰਮੈਂਟ ਨੂੰ ਲੈ ਕੇ ਸੰਗਤਾਂ ਵਿੱਚ ਭਰਪੂਰ ਉਤਸ਼ਾਹ ਦਿਸਿਆ। ਇਸ ਮੌਕੇ ਤੇ ਦੇਖੋ ਡੱਲ ਟੀਵੀ ਦੀ ਇੱਕ ਵਿਸ਼ੇਸ਼ ਰਿਪੋਰਟ।
ਹੋਰ ਕੀ ਨਾਂ ਭੈਣ ਜੀ?
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਕੀ ਨਾਂ ਤੁਹਾਡਾ?
ਅਮਰਜੀਤ ਕੌਰ।
ਕਿਹੜਾ ਪਿੰਡ ਜੀ?
ਡੱਲ।
ਤੇ ਅੱਜ ਜਿਸ ਤਰ੍ਹਾਂ ਬਾਬੇ ਨੂੰ ਰਿਟਾਇਰਮੈਂਟ ਦਿੱਤੀ ਗਈ ਗੁਰਦੁਆਰਾ ਸਾਹਿਬ ਵੱਲੋਂ, ਤੇ ਕਿਸ ਤਰ੍ਹਾਂ ਦੀਆਂ ਜਿਹੜੀਆਂ ਬਾਬਾ ਜੀ ਦੀਆਂ ਸੇਵਾਵਾਂ ਸੀ?
ਬਾਬਾ ਜੀ ਦੀਆਂ ਬਹੁਤ ਸੇਵਾਵਾਂ ਵਧੀਆ ਸੀ, ਬਹੁਤ ਵਧੀਆ ਵੇ।
ਹੂੰ
ਇਹਨਾਂ ਨੇ ਸੇਵਾ ਕੀਤੀ ਹੈ, ਬਹੁਤ ਸੰਗਤ ਦਾ ਆਦਰ ਭਾਅ ਕੀਤਾ। ਕਿਸੇ ਦੇ ਨਾਲ ਵੀ ਇਹਨਾਂ ਦਾ ਬੋਲ ਚਾਲ ਮਾੜਾ ਨਹੀਂ ਨਿਕਲਿਆ, ਬਹੁਤ ਵਧੀਆ ਰਹੇ, ਸ਼ਾਬਾਸ਼ ਰਹੀ।
ਹੂੰ ਕਿੰਨੇ ਸਾਲ ਸੇਵਾ ਕੀਤੀ ਲਗਾਤਾਰ?
ਇਹਨਾਂ ਨੇ ਇੱਕੀ ਸਾਲ ਕੀਤੀ ਹੈ।
ਅੱਛਾ ਜੀ।
ਹਾਂ, ਹਾਂਜੀ, ਵਾਹ।
ਖਾਣੀ ਰਹਿਣ ਦਿੰਦੇ ਕਿਸੇ ਨੂੰ।